ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪਾਲਕ ਪਨੀਰ ਦੀ ਰੈਸਪੀ। ਆਪਾਂ ਜਿਹੜਾ ਇਹ ਪਾਲਕ ਪਨੀਰ ਬਣਾਵਾਂਗੇ, ਬਹੁਤ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰਾਂਗੇ। ਤੇ ਆਓ ਫਿਰ ਅਸੀਂ ਪਾਲਕ ਪਨੀਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਪਾਲਕ ਨੂੰ ਉਬਾਲ ਕੇ ਤਿਆਰ ਕਰਾਂਗੇ। ਇੱਕ ਪਤੀਲਾ ਅਸੀਂ ਗੈਸ ਉੱਤੇ ਰੱਖ ਦਿੱਤਾ ਹੈ। ਜਦੋਂ ਪਾਣੀ ਥੋੜ੍ਹਾ ਰੇਝੇ ਪੈ ਜਾਵੇ, ਫਿਰ ਅਸੀਂ ਇਹਦੇ ਵਿੱਚ ਪਾਲਕ ਪਾ ਦੇਵਾਂਗੇ। ਇੱਥੇ ਆਪਾਂ ਦੋ ਗੁੱਛੀਆਂ ਪਾਲਕ ਦੀਆਂ ਲਿਆ ਹੈ, ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਹੁਣ ਅਸੀਂ ਰਿੱਝਦੇ ਹੋਏ ਪਾਣੀ ਦੇ ਵਿੱਚ ਪਾਲਕ ਨੂੰ ਪਾ ਦੇਵਾਂਗੇ। ਇਹ ਪਾਲਕ ਨੂੰ ਅਸੀਂ ਸਿਰਫ ਪੰਜ ਮਿੰਟ ਤੱਕ ਪਕਾਵਾਂਗੇ। ਪਾਲਕ ਨੂੰ ਅਸੀਂ ਜ਼ਿਆਦਾ ਨਹੀਂ ਪਕਾਉਣਾ ਹੈ। ਜਦੋਂ ਅਸੀਂ ਪਾਲਕ ਨੂੰ ਜ਼ਿਆਦਾ ਪਕਾਉਂਦੇ ਹਾਂ ਤੇ ਜਿਹੜਾ ਉਹਦਾ ਕਲਰ ਹੈਗਾ ਹੈ ਉਹ ਬਿਲਕੁਲ ਡਲ ਜਿਹਾ ਹੋ ਜਾਂਦਾ ਹੈ। ਅਸੀਂ ਇਹਦਾ ਕਲਰ ਬਿਲਕੁਲ ਜਿਹੜਾ ਹਰਾ ਹਰਾ ਰੱਖਣਾ ਹੈ। ਜਦੋਂ ਪਾਲਕ ਇਸ ਤਰ੍ਹਾਂ ਰੇਝੇ ਪੈ ਜਾਵੇ, ਉਦੋਂ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਹੁਣ ਅਸੀਂ ਪਾਲਕ ਨੂੰ ਕੱਢ ਲਵਾਂਗੇ ਬਾਹਰ ਤੇ ਇਹਨੂੰ ਆਪਾਂ ਠੰਡੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਨੁਚੜਨ ਦੇ ਲਈ ਰੱਖ ਦੇਵਾਂਗੇ। ਤੇ ਆਹ ਪਾਲਕ ਜਦੋਂ ਠੰਡੀ ਹੋ ਜਾਏਗੀ, ਫਿਰ ਅਸੀਂ ਇਹਦਾ ਪੇਸਟ ਬਣਾ ਕੇ ਤਿਆਰ ਕਰਾਂਗੇ। ਇੱਧਰ ਜਿਹੜੀ ਪਾਲਕ ਹੈਗੀ ਆ, ਅਸੀਂ ਇਹਨੂੰ ਪੀਸ ਕੇ ਤਿਆਰ ਕਰ ਲਿਆ ਹੈ ਤੇ ਹੁਣ ਅਸੀਂ ਲਗਾਵਾਂਗੇ ਪਾਲਕ ਨੂੰ ਤੜਕਾ। ਉਹਦੇ ਲਈ ਅਸੀਂ ਗੈਸ ਤੇ ਇੱਕ ਕੜਾਹੀ ਰੱਖ ਦਿੱਤੀ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਅਸੀਂ ਦੇਸੀ ਘਿਓ ਦੇ ਵਿੱਚ ਜਿਹੜਾ ਪਾਲਕ ਪਨੀਰ ਬਣਾ ਕੇ ਤਿਆਰ ਕਰਾਂਗੇ। ਘਿਓ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਇੱਕ ਦਾਲਚੀਨੀ ਦਾ ਟੁਕੜਾ ਤੇ ਨਾਲ ਅਸੀਂ ਪਾ ਦੇਵਾਂਗੇ ਇੱਕ ਚਮਚ ਭਰ ਕੇ ਜੀਰੇ ਦਾ, ਚਾਰ ਪੰਜ ਅਸੀਂ ਪਾ ਦੇਵਾਂਗੇ ਸੁੱਕੀਆਂ ਲਾਲ ਮਿਰਚਾਂ। ਦਾਲਚੀਨੀ ਦੇ ਨਾਲ ਜਿਹੜਾ ਫਲੇਵਰ ਹੈ ਪਾਲਕ ਪਨੀਰ ਦੇ ਵਿੱਚ ਬਹੁਤ ਵਧੀਆ ਆਉਂਦਾ ਹੈ। ਤੇ ਦੋ ਅਸੀਂ ਕੱਟੇ ਹੋਏ ਪਿਆਜ਼ ਪਾ ਦੇਵਾਂਗੇ ਤੇ ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਾਲਕ ਪਨੀਰ ਬਣਾਉਣ ਦੇ ਲਈ ਜਿਹੜਾ ਪਨੀਰ ਹੈਗਾ, ਮੈਂ ਘਰ ਦੇ ਵਿੱਚ ਬਣਾ ਕੇ ਹੀ ਤਿਆਰ ਕੀਤਾ ਹੈ। ਤੇ ਜਿਹੜਾ ਘਰ ਦਾ ਪਨੀਰ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਸਵਾਦ ਹੁੰਦਾ ਬਾਜ਼ਾਰ ਦੇ ਪਨੀਰ ਨਾਲੋਂ। ਤੇ ਅਸੀਂ ਇੱਥੇ ਜਿਹੜਾ ਪਨੀਰ ਹੈ ਇਹਨੂੰ ਕੱਟ ਕੇ ਤਿਆਰ ਕਰ ਲੈਂਦੇ ਹਾਂ। ਜਿੱਦਾਂ ਦੇ ਤੁਹਾਨੂੰ ਵੱਡੇ ਛੋਟੇ ਪੀਸ ਪਸੰਦ ਹੈਗੇ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਪਨੀਰ ਦੇ ਪੀਸ ਕੱਟ ਲਵੋ। ਪਿਆਜ਼ ਜਦੋਂ ਥੋੜ੍ਹੇ ਜਿਹੇ ਭੁੱਜ ਹੋ ਜਾਏਗੇ, ਫਿਰ ਅਸੀਂ ਇਹਦੇ ਵਿੱਚ ਕੁੱਟਿਆ ਹੋਇਆ ਥੋੜ੍ਹਾ ਜਿਹਾ ਅਦਰਕ ਲਸਣ ਪਾ ਦੇਵਾਂਗੇ। ਅਦਰਕ ਲਸਣ ਅਸੀਂ ਬਾਅਦ 'ਚ ਪਾਉਣਾ ਹੈ, ਜਦੋਂ ਪਿਆਜ਼ ਹਲਕਾ ਜਿਹਾ ਭੁੱਜ ਹੋ ਜਾਏਗਾ। ਇਹਨੂੰ ਅਸੀਂ ਭੁੰਨ ਲੈਂਦੇ ਹਾਂ। ਨਾਲ ਹੀ ਅਸੀਂ ਇਹਦੇ ਵਿੱਚ ਚਾਰ ਪੰਜ ਹਰੀਆਂ ਮਿਰਚਾਂ ਲੈ ਲਵਾਂਗੇ, ਉਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। ਪਿਆਜ਼ ਜਦੋਂ ਪੂਰੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਸੁੱਕੇ ਮਸਾਲੇ। ਅੱਧਾ ਕੁ ਚਮਚ ਅਸੀਂ ਇਹਦੇ ਵਿੱਚ ਹਲਦੀ ਪਾਊਡਰ ਪਾ ਦੇਵਾਂਗੇ। ਇੱਕ ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਥੋੜ੍ਹਾ ਜਿਹਾ ਅਸੀਂ ਗਰਮ ਮਸਾਲਾ ਪਾ ਦੇਵਾਂਗੇ। ਇਹਨੂੰ ਅਸੀਂ ਪਕਾ ਲੈਂਦੇ ਹਾਂ ਤੇ ਹੁਣ ਅਸੀਂ ਇਹਦੇ ਵਿੱਚ ਪਨੀਰ ਪਾ ਦਿੰਦੇ ਹਾਂ। ਪਹਿਲਾਂ ਅਸੀਂ ਪਨੀਰ ਨੂੰ ਇਹ ਮਸਾਲੇ ਦੇ ਵਿੱਚ ਭੁੰਨਾਂਗੇ ਥੋੜ੍ਹੀ ਦੇਰ ਦੇ ਲਈ। ਪਨੀਰ ਨੂੰ ਮਸਾਲੇ ਦੇ ਵਿੱਚ ਪਕਾਉਣ ਦੇ ਨਾਲ ਜਿਹੜਾ ਲੂਣ ਮਿਰਚ ਮਸਾਲਾ ਹੈਗਾ ਪਨੀਰ ਦੇ ਵਿੱਚ ਚੰਗੀ ਤਰ੍ਹਾਂ ਸਮਾ ਜਾਂਦਾ ਹੈ। ਤੇ ਇਸ ਤਰ੍ਹਾਂ ਅਸੀਂ ਪਨੀਰ ਨੂੰ ਇੱਦਾਂ ਮਸਾਲੇ ਦੇ ਵਿੱਚ ਥੋੜ੍ਹੀ ਦੇਰ ਭੁੰਨਾਂਗੇ। ਪਨੀਰ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਲਕ ਦਾ ਪੇਸਟ ਪਾ ਦੇਵਾਂਗੇ ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਜਿਸ ਬਰਤਨ ਦੇ ਵਿੱਚ ਅਸੀਂ ਪਾਲਕ ਦਾ ਪੇਸਟ ਕੱਢਿਆ ਸੀ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਧੋ ਕੇ ਵੀ ਇਹਦੇ ਵਿੱਚ ਪਾ ਦਿੰਦੇ ਹਾਂ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਪੇਸਟ ਲੱਗਾ ਹੋਇਆ ਹੈ ਪਾਲਕ ਦਾ।
ਪਾਣੀ ਜਿਹੜਾ ਅਸੀਂ ਇਹਦੇ ਵਿੱਚ ਪਾਣਾ ਹੈ, ਬਿਲਕੁਲ ਥੋੜ੍ਹਾ ਜਿਹਾ ਪਾਣਾ ਹੈ, ਜ਼ਿਆਦਾ ਪਾਣੀ ਨਹੀਂ ਪਾਣਾ ਹੈ। ਤੇ ਹੁਣ ਅਸੀਂ ਪਾਲਕ ਨੂੰ ਦਸ ਮਿੰਟ ਤੱਕ ਪਕਾਵਾਂਗੇ। ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਇਹਦੇ ਵਿੱਚ ਅਸੀਂ ਜਿਹੜਾ ਨਮਕ ਹੈਗਾ ਉਹ ਨਹੀਂ ਪਾਇਆ ਸੀਗਾ ਪਹਿਲਾਂ, ਹੁਣ ਅਸੀਂ ਇਹਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦਿੰਦੇ ਹਾਂ। ਇੱਥੇ ਮੈਂ ਸਿਰਫ ਪੌਣਾ ਕੁ ਚਮਚ ਜਿਹੜਾ ਨਮਕ ਦਾ ਪਾਇਆ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ। ਤੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਡੇਢ ਚਮਚ ਭਰ ਕੇ ਮਲਾਈ ਦਾ ਪਾ ਦੇਵਾਂਗੇ। ਜੇ ਤੁਹਾਡੇ ਕੋਲ ਮਲਾਈ ਨਾ ਹੋਵੇ, ਤੁਸੀਂ ਉਹਦੀ ਜਗ੍ਹਾ ਤੇ ਕਰੀਮ ਪਾ ਸਕਦੇ ਹੋ, ਜੇ ਕਰੀਮ ਨਾ ਹੋਵੇ ਤੇ ਮਲਾਈ ਪਾ ਦੇਵੋ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ ਹਾਂ। ਮਲਾਈ ਪਾਉਣ ਦੇ ਨਾਲ ਜਿਹੜਾ ਕਲਰ ਹੈ ਉਹ ਹਲਕਾ ਜਿਹਾ ਦੇਖਿਓ ਚੇਂਜ ਹੋ ਜਾਏਗਾ। ਵਿੱਚ ਵਿੱਚ ਜਿਹੜੀ ਕੜਛੀ ਆਪਾਂ ਚਲਾਉਂਦੇ ਰੱਖਾਂਗੇ। ਅਸੀਂ ਪਾਲਕ ਪਨੀਰ ਨੂੰ ਓਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਸਾਈਡਾਂ ਤੋਂ ਜਿਹੜਾ ਘਿਓ ਆ ਉਹ ਬਾਹਰ ਨਹੀਂ ਆਉਂਦਾ। ਜਿਹੜਾ ਇਹ ਵਾਲਾ ਪਾਲਕ ਪਨੀਰ ਹੈ, ਇਹਦਾ ਤਰੀਕਾ ਜਿਹੜਾ ਬਿਲਕੁਲ ਸਿੰਪਲ ਹੈਗਾ। ਨਾ ਅਸੀਂ ਇਹਦੇ ਵਿੱਚ ਕੋਈ ਟਮਾਟਰ ਵਗੈਰਾ ਪਾਏ ਆ, ਨਾ ਹੀ ਬਹੁਤੇ ਮਸਾਲੇ ਪਾਏ ਨੇ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਪਾਲਕ ਪਨੀਰ ਬਣਾ ਕੇ ਤਿਆਰ ਕੀਤਾ ਹੈ। ਦੇਖੋ, ਹਲਕਾ ਹਲਕਾ ਸਾਈਡਾਂ ਤੋਂ ਘਿਓ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ। ਇੱਧਰ ਜਿਹੜਾ ਸਾਡਾ ਪਾਲਕ ਪਨੀਰ ਹੈਗਾ ਇਹ ਬਣ ਕੇ ਤਿਆਰ ਹੈ। ਲੋ ਜੀ, ਜਿਹੜਾ ਸਾਡਾ ਇੱਧਰ ਪਾਲਕ ਪਨੀਰ ਹੈਗਾ ਬਣ ਕੇ ਤਿਆਰ ਹੈ, ਬਹੁਤ ਹੀ ਸਵਾਦ ਬਣ ਕੇ ਤਿਆਰ ਹੋਇਆ ਹੈ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਪਾਲਕ ਪਨੀਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।